ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਰੋਜ਼ਾਨਾ ਐਕਸੀਡੈਂਟ ਹੁੰਦੇ ਹੈਗੇ ਆ, ਹਾਦਸੇ ਵਾਪਰਦੇ ਆ। ਜ਼ਿਆਦਾਤਰ ਲੋਕ 108 ਐਂਬੂਲੈਂਸ ਤੇ ਹੀ ਫੋਨ ਲਗਾਉਂਦੇ ਆ, ਪਰ ਪੰਜਾਬ ਸਰਕਾਰ ਦੀ ਗੱਲ ਕਰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ 112 ਨੰਬਰ ਇੱਕ ਡਾਇਲ ਨੰਬਰ ਦਿੱਤਾ ਗਿਆ ਸੀ ਵੀ ਇਸ ਨੰਬਰ ਤੇ ਤੁਸੀਂ ਡਾਇਲ ਕਰਦੇ ਹੋ ਤਾਂ SSF ਸੜਕ ਸੁਰੱਖਿਆ ਫੋਰਸ ਦੀ ਟੀਮ ਜਿਹੜੀ ਹੈ ਉਹ ਮੌਕੇ ਤੇ ਪਹੁੰਚ ਜਾਂਦੀ ਹੈ। ਇੱਕ ਨਵੀਂ ਟੀਮ ਗਠਿਤ ਕੀਤੀ ਗਈ ਸੀ ਤੇ ਬੜੀਆਂ ਟੌਪ ਦੀਆਂ ਗੱਡੀਆਂ ਜਿਹੜੀਆਂ ਉਹ ਇਹਨਾਂ ਨੂੰ ਦਿੱਤੀਆਂ ਗਈਆਂ SSF ਨੂੰ। ਕਾਫੀ ਮਹਿੰਗੀਆਂ ਗੱਡੀਆਂ ਵੀ ਹੈਗੀਆਂ ਨੇ ਕਿ ਘੱਟ ਸਮੇਂ ਦੇ ਵਿੱਚ ਜਿਸ ਜਗ੍ਹਾ ਤੇ ਐਕਸੀਡੈਂਟ ਹੋਇਆ ਉਹਨਾਂ ਲੋਕਾਂ ਦੀ ਜਾਨ ਬਚਾਈ ਜਾ ਸਕੇ। ਜੇਕਰ ਕੋਈ ਫੱਟੜ ਹੈ ਤਾਂ ਉਹਨੂੰ ਮਲਮ ਪੱਟੀ ਕਰ ਦਿੱਤੀ ਜਾਵੇ, ਜੇਕਰ ਕੋਈ ਗੰਭੀਰ ਜ਼ਖਮੀ ਹੋ ਗਿਆ ਤਾਂ ਉਹਨੂੰ ਕਿਸੇ ਹਸਪੀਟਲ ਦੇ ਵਿੱਚ ਪਹੁੰਚਾ ਦਿੱਤਾ ਜਾਵੇ। 112 ਨੰਬਰ ਡਾਇਲ ਕੀਤਾ ਜਾਂਦਾ। ਸੜਕ ਸੁਰੱਖਿਆ ਫੋਰਸ ਹੈ ਕੀ, ਪੂਰੀ ਜਾਣਕਾਰੀ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦੇਣੀ ਹੈਗੀ ਹੈ। ਇੱਕ ਨੰਬਰ ਜਿਹੜਾ ਉਹ ਵੀ ਅਸੀਂ ਤੁਹਾਨੂੰ ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸ ਦੇਣਾ ਹੈਗਾ। ਕੋਈ ਵੀ ਤੁਹਾਡੇ ਸਾਹਮਣੇ ਘਟਨਾ ਵਾਪਰੀ ਹੈ, 112 ਤੇ ਡਾਇਲ ਵੀ ਕਰ ਸਕਦੇ ਹੋ। ਜੇਕਰ ਤੁਹਾਡੇ ਲਾਗੇ ਹੈ, ਇਹ ਗੱਡੀ ਲਾਗੇ ਰਹਿੰਦੀ ਹੈ, 49 ਕਿਲੋਮੀਟਰ ਦਾ ਦਾਇਰਾ ਫਿਰੋਜ਼ਪੁਰ ਤੋਂ ਲੈ ਕੇ ਅਮੀਰ ਖਾਸ ਤੱਕ ਇਹਨਾਂ ਦੇ ਕੋਲ ਏਰੀਆ ਹੈਗਾ। ਜ਼ਿਆਦਾਤਰ ਇਹ ਗੱਡੀ ਸ਼੍ਰੀ ਪ੍ਰਗਟ ਸਾਹਿਬ ਗੁਰਦੁਆਰਾ ਸਾਹਿਬ ਦੇ ਕੋਲ ਖੜ੍ਹਦੀ ਹੈ, ਜਿਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, ਜਾਂ ਅਮੀਰ ਖਾਸ ਦੇ ਲਾਗੇ ਇਹ ਗੱਡੀ ਖੜ੍ਹਦੀ ਹੈਗੀ ਆ। ਪੂਰੀ ਟੀਮ ਹੈ ਇਹਨਾਂ ਦੀ, ਸ਼ਿਫਟਾਂ ਦੇ ਵਿੱਚ ਇਹ ਟੀਮ ਕੰਮ ਕਰਦੀ ਹੈਗੀ ਆ। ਗੱਲਬਾਤ ਕਰ ਲੈਂਦੇ ਆ, ਮੈਡਮ ਨੇਹਾ ਰਾਣੀ ਜੀ ਸਾਡੇ ਨਾਲ ਨੇ। ਮੈਂ ਕਿੰਨੇ ਘੰਟੇ ਜਿਹੜੀ ਹੈ ਤੁਹਾਡੀ ਇੱਥੇ ਸਰਵਿਸ ਰਹਿੰਦੀ ਹੈ ਤੇ ਕਿਸ ਤਰ੍ਹਾਂ ਦੇ ਤੁਹਾਨੂੰ ਫੋਨ ਆਉਂਦੇ ਹੈਗੇ ਆ, ਕਿੰਨੇ ਲੋਕਾਂ ਨੂੰ ਬਚਾ ਦਿੱਤਾ ਹੋਊਗਾ? ਫੋਨ ਆਇਆ, ਗੱਡੀ ਪਹੁੰਚੀ, ਫਸਟ ਏਡ ਦੇਤੀ, ਜੇ ਗੰਭੀਰ ਹੈ ਤਾਂ ਹਸਪੀਟਲ ਪਹੁੰਚਾਤਾ।
ਹਾਂਜੀ ਸਰ, ਬਿਲਕੁਲ। ਇੱਥੇ ਸਾਨੂੰ ਹਰ ਰੋਜ਼ ਜਿੱਦਾਂ ਅਸੀਂ 8-8 ਘੰਟੇ ਦੀ ਸ਼ਿਫਟ ਹੈ, ਜਿੱਦਾਂ ਤੁਸੀਂ ਪੁੱਛਿਆ ਸਾਨੂੰ ਸ਼ਿਫਟ 8 ਤੋਂ 8, ਜਿੱਦਾਂ ਸੁਬਾਹ 6 ਤੋਂ ਦੁਪਹਿਰ 2 ਵਜੇ, 2 ਵਜੇ ਤੋਂ ਰਾਤ 10, 10 ਤੋਂ ਸੁਬਾਹ 6, ਇੱਦਾਂ ਕਰਕੇ 8-8 ਘੰਟੇ ਦੀ ਸ਼ਿਫਟਾਂ ਪਰ ਡਿਊਟੀ ਪਰ ਤੈਨਾਤ ਹੁੰਦੇ ਨੇ ਸਾਡੇ ਕਰਮਚਾਰੀ। ਅਤੇ ਇੱਕ ਸ਼ਿਫਟ ਵਿੱਚ ਪੰਜ ਸਾਡੇ ਮਤਲਬ ਮੁਲਾਜ਼ਮ ਹੁੰਦੇ ਨੇ ਤੈਨਾਤ, ਨਾਲ ਦੋ ਲੜਕੇ ਹੁੰਦੇ ਨੇ, ਦੋ ਲੜਕੀਆਂ ਅਤੇ ਇੱਕ ASI ਮਤਲਬ ਇੰਚਾਰਜ ਸਾਡੇ ਹੁੰਦੇ ਨੇ। ਅਤੇ ਸਾਡਾ ਮਤਲਬ ਕਵਰ ਏਰੀਆ ਸਾਡਾ ਹੈਗਾ ਫਿਰੋਜ਼ਪੁਰ ਤੋਂ ਅਮੀਰ ਖਾਸ ਤੱਕ ਹੈਗਾ, ਜੋ ਅਸੀਂ ਆਪਣੇ ਮਤਲਬ ਐਕਸੀਡੈਂਟ ਦੇ ਦੌਰਾਨ ਅਸੀਂ ਏਰੀਆ ਕਵਰ ਕਰਦੇ ਹਾਂ। 49 ਕਿਲੋਮੀਟਰ ਹੈਗਾ ਇਹ ਏਰੀਆ। ਅਤੇ ਇਹ ਤੋਂ ਇਲਾਵਾ ਸਾਨੂੰ ਹਰ ਰੋਜ਼ ਡੇਲੀ ਜਿੱਦਾਂ ਨੋਰਮਲ ਐਕਸੀਡੈਂਟ ਵੀ ਹੋ, ਡੈਥ ਕੇਸ ਜਿੱਦਾਂ ਕਿ ਨਾਈਟ ਦੇ ਜ਼ਿਆਦਾ ਡੈਥ ਕੇਸ ਹੁੰਦੇ ਨੇ ਅਤੇ ਦਿਨ ਦੇ ਸਮੇਂ ਨੋਰਮਲ ਵੀ ਕੇਸ ਜਿੱਦਾਂ ਚਾਰ ਪੰਜ ਤਾਂ ਨੋਰਮਲ ਡੇਲੀ ਰੂਟੀਨ ਹੁੰਦੇ ਹੀ ਨੇ ਕੇਸ। ਇੰਨਾ ਜਿੱਦਾਂ ਅਸੀਂ ਡੀਲ ਕਰਦੇ ਹਾਂ। ਅਤੇ ਜਿੱਦਾਂ ਜੇ ਨੋਰਮਲ ਸੱਟਾਂ ਵਗੈਰਾ ਹੁੰਦੀਆਂ ਤਾਂ ਅਸੀਂ ਫਸਟ ਏਡ ਦਿੰਦੇ ਹਾਂ। ਜੇ ਗੰਭੀਰ ਕੋਈ ਜ਼ਿਆਦਾ ਜ਼ਖਮੀ, ਜ਼ਿਆਦਾ ਗੰਭੀਰ ਹੁੰਦੇ ਨੇ ਤਾਂ ਉਹਨੂੰ ਆਪਾਂ ਐਂਬੂਲੈਂਸ ਦੇ ਰਾਹੀਂ ਸਿਵਲ ਹੋਸਪਿਟਲ, ਜੋ ਵੀ ਆਪਾਂ ਨੂੰ ਨੇੜੇ ਹੋਸਪਿਟਲ ਲੱਗਦਾ, ਉੱਥੇ ਪਹੁੰਚਾ ਦਿੱਤਾ ਜਾਂਦਾ ਹੈ।
ਹਾਂ, ਜਿੱਦਾਂ ਕੇਸ ਸ਼ਾਮ ਸਮੇਂ ਜਦੋਂ ਹਨੇਰਾ ਹੁੰਦਾ ਹੈ, ਹਰੇਕ ਬੰਦੇ ਨੂੰ ਕਾਹਲੀ ਆ ਮੈਂ ਆਪਦੇ ਘਰ ਪਹੁੰਚ ਜਾਂ, ਜ਼ਿਆਦਾਤਰ ਕੇਸ ਉਸ ਸਮੇਂ ਵਾਪਰਦੇ ਹੈਗੇ ਆ, ਜਾਂ ਰਾਤ ਕਈ ਵਾਰ 11-12 ਵਜੇ ਵੀ ਆਉਂਦਾ ਹੈ, ਮਨ ਦੇ ਵਿੱਚ ਇਹ ਆਉਂਦਾ ਵੀ ਯਾਰ ਕਿੱਧਰ ਹੁਣ ਬੈਠੇ ਸੀ ਤੇ ਜਾਣਾ ਪੈ ਗਿਆ, ਕਿ ਜਾਣਾ ਹੀ ਜਾਣਾ?
ਨਹੀਂ ਨਹੀਂ ਸਰ, ਇਹ ਜੋ ਆਪਣੀ ਇੱਕ ਸੇਵਾ ਲਾ ਲਓ, ਦੂਸਰੀ ਡਿਊਟੀ ਲਾ ਲਓ, ਇਹ ਅਸੀਂ ਪੂਰੇ ਤਨ ਮਨ ਨਾਲ ਪੂਰੀ ਤਰ੍ਹਾਂ ਨਿਭਾ ਰਹੇ ਹਾਂ ਜੀ।
ਤੇ ਜ਼ਰੂਰ ਪਹੁੰਚੀਦਾ ਜੀ, ਜਲਦੀ ਤੋਂ ਜਲਦੀ ਕਿੰਨੀ ਕੋਸ਼ਿਸ਼ ਕਰ ਸਕੀਏ ਓਨਾ ਟਾਈਮ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰੀਦੀ ਹੈ।
ਸੁਨੀਲ ਜੀ, ਜਿੱਦਾਂ ਤੁਸੀਂ ਪਹੁੰਚ ਜਾਂਦੇ ਹੈਗੇ ਹੋ, ਕੀ ਦੇਖਿਆ ਜਾਂਦਾ ਮੌਕੇ ਤੇ ਵੀ ਸੱਟਾਂ ਕਿੰਨੀਆਂ ਹੈਗੀਆਂ ਨੇ, ਉਹਨੂੰ ਫਸਟ ਏਡ ਦੇਣੀ ਹੈ ਜਾਂ ਉਸ ਤੋਂ ਅਗਲੀ ਕਾਰਵਾਈ ਕੀ ਰਹਿੰਦੀ ਹੈ ਤੁਹਾਡੀ?
ਹਾਂਜੀ ਸਰ। ਹਾਂਜੀ ਸਰ, ਪਹਿਲਾਂ ਸਭ ਤੋਂ ਪਹਿਲਾਂ ਜਾ ਕੇ ਆਪਾਂ ਲੋਕਾਂ ਦਾ ਵੇਖੀਦਾ ਵੀ ਉਹਨਾਂ ਨੂੰ ਸੱਟ ਕਿੰਨੀ ਹੈ। ਜੇ ਸੱਟ ਦੇ ਹਿਸਾਬ ਨਾਲ ਪਹਿਲਾਂ ਉਹਨਾਂ ਨੂੰ ਫਸਟ ਏਡ ਦੇਈਦਾ, ਜੇ ਜ਼ਿਆਦਾ ਕ੍ਰਿਟੀਕਲ ਲੱਗਦੀ ਹੈ ਪੋਜੀਸ਼ਨ ਫਿਰ ਆਪਾਂ ਉਹਨਾਂ ਨੂੰ ਹੋਸਪਿਟਲ ਵੀ ਪਹੁੰਚਾਈਦਾ। ਐਂਬੂਲੈਂਸ ਨੂੰ ਕਾਲ ਕਰਕੇ ਬੁਲਾਇਆ ਜਾਂਦਾ, ਜੇ ਜ਼ਿਆਦਾ ਪੇਸ਼ੈਂਟ ਸੀਰੀਅਸ ਹੈ ਤਾਂ ਅਸੀਂ ਆਪਦੇ ਥਰੂ ਵੀ, ਗੱਡੀ ਦੇ ਥਰੂ ਵੀ ਪਹੁੰਚਾ ਦਈਦਾ ਹੋਸਪਿਟਲ ਤੱਕ।
ਪਿਛਲੇ ਦਿਨਾਂ 'ਚ ਇੱਕ ਸੜਕੀ ਹਾਦਸਾ ਹੋਇਆ, 12 ਪਰਿਵਾਰ ਚਲੇ ਜਾਂਦੇ, 12 ਪਰਿਵਾਰਾਂ ਦੇ ਮੈਂਬਰ ਚਲੇ ਜਾਂਦੇ ਹੈਗੇ। ਤੁਹਾਡੀ ਟੀਮ ਸ਼ਾਇਦ ਇਹੀ ਗੱਡੀ ਸੀ, ਸਟਾਫ ਆ ਨਹੀਂ ਸੀ, ਸਟਾਫ ਤੁਹਾਡਾ ਦੂਜਾ ਸੀ, ਤੁਸੀਂ ਸੀ ਉਦਣ। ਉਸ ਦਿਨ ਵੀ ਦੇਖਿਆ ਵੀ ਤੁਹਾਡੀ ਟੀਮ ਮੌਕੇ ਤੇ ਪਹੁੰਚੀ ਤੇ ਮੈਂ ਤਾਂ SSP madam ਸਾਹਿਬ ਨੂੰ ਇੱਥੇ ਤੱਕ ਕਹਿ ਦਿੱਤਾ, ਮੈਂ ਕਿਹਾ ਹੋਰ ਕੋਈ ਸਨਮਾਨ ਹੋਏ ਨਾ ਹੋਏ, ਇਹਨਾਂ ਬੱਚਿਆਂ ਦਾ ਸਨਮਾਨ ਜ਼ਰੂਰੀ ਬਣਦਾ ਹੈਗਾ। ਇੱਕ ਕੀ ਉਹ ਸੇਵਾ ਭਾਵਨਾ ਸੀ ਤੁਹਾਡੇ 'ਚ ਵੀ ਲੋਕਾਂ ਨੂੰ ਬਚਾ ਲਿਆ ਜਾਵੇ। ਮੈਂ ਦੇਖਿਆ ਲਾਈਵ ਸੀ ਮੈਂ ਲਗਭਗ ਜਿੰਨਾ ਚਿਰ ਹੋਇਆ ਵੀ ਇੱਕ ਇੱਕ ਜਾਨ ਨੂੰ ਬਚਾਉਣ ਦੇ ਲਈ ਉਹਨਾਂ ਦੀ ਮਲਮ ਪੱਟੀ ਤੁਸੀਂ ਕਰ ਰਹੇ ਸੀ, ਬਚਾਇਆ ਜਾ ਰਿਹਾ ਸੀ।
ਹਾਂਜੀ ਸਰ, ਬਿਲਕੁਲ। ਸਾਡੀ ਸਭ ਤੋਂ ਪਹਿਲੀ ਕੋਸ਼ਿਸ਼, ਅਸੀਂ ਮੌਕੇ 'ਤੇ ਜਾ ਕੇ ਜਦੋਂ ਮਤਲਬ ਉੱਥੇ ਜਾ ਕੇ ਦੇਖਦੇ ਹਾਂ, ਸਭ ਤੋਂ ਸਾਡੀ ਪਹਿਲੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਉਹਦੀ ਹਰ ਕਿਸੇ ਵੀ ਕੀਮਤ 'ਤੇ ਉਹਦੀ ਜਾਨ ਬਚਾਈ ਜਾਵੇ। ਉਹ ਜਿਸ ਜਿਸ ਜੋ ਵੀ ਬੰਦਾ ਹੈ, ਜੋ ਵੀ ਵਿਅਕਤੀ ਉੱਥੇ ਮੌਜੂਦ ਹੈ, ਉਹਦੀ ਜਾਨ ਹਰ ਹਾਲ 'ਚ ਬਚਾਈ ਜਾਵੇ। ਉਹਦੀ ਕੋਸ਼ਿਸ਼ ਸਾਡੀ ਇਹੀ ਰਹਿੰਦੀ ਕਿ ਉਹਦੀ ਜਾਨ ਬਚਾਈ ਜਾਵੇ। ਉਹਦੀ ਮਤਲਬ ਜ਼ਖਮ ਕੋਈ ਵੀ ਹੈ, ਉਸ ਜਿਵੇਂ ਵੀ ਜਿਸੇ ਵੀ ਤਰ੍ਹਾਂ ਦਾ ਉਹ ਇੰਜਰਡ ਹੈ, ਉਸ ਤਰ੍ਹਾਂ ਦੀ ਉਹਦੀ ਹੈਲਪ ਕੀਤੀ ਜਾਵੇ। ਉਹਨੂੰ ਫਸਟ ਏਡ, ਸਭ ਤੋਂ ਪਹਿਲਾਂ ਤਾਂ ਉਹਨੂੰ ਫਸਟ ਏਡ ਦਿੱਤੀ ਜਾਂਦੀ ਹੈ। ਫਿਰ ਅਸੀਂ ਉੱਥੇ ਜਿੱਦਾਂ ਤੁਸੀਂ ਬੋਲਿਆ, ਉੱਥੇ ਜਿਹੜਾ ਹੋਇਆ ਮੋਹਨ ਕੇ ਹਿਠਾੜ ਜੋ ਐਕਸੀਡੈਂਟ ਹੋਇਆ, ਉੱਥੇ CPR ਵੀ ਸਾਡੇ ਮਤਲਬ ਮੁਲਾਜ਼ਮਾਂ ਵੱਲੋਂ ਦਿੱਤੀ ਗਈ ਸੀ।
ਹੂੰ
ਮੈਂ ਖੁਦ ਸੀਗੀ ਉੱਥੇ, CPR ਦਿੱਤੀ ਉਹਨਾਂ ਨੂੰ, ਫਸਟ ਏਡ ਦਿੱਤੀ। ਬਾਕੀ ਜੋ ਉੱਥੇ ਡੈੱਡ ਸੀਗੇ, ਆਲਰੇਡੀ ਡੈੱਡ ਹੋ ਚੁੱਕੇ ਸੀ 8 ਤੋਂ 9 ਜਣੇ, ਉਹਨਾਂ ਨੂੰ ਆਪਾਂ ਡੈੱਡ ਬੋਡੀਜ਼ ਨੂੰ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ।
ਹੂੰ
ਫਿਰ ਉਸ ਤੋਂ ਬਾਅਦ ਜੋ ਇੰਜਰਡ ਸੀਗੇ, ਕਾਫੀ ਜ਼ਿਆਦਾ ਮਤਲਬ ਇੰਜਰਡ ਸੀਗੇ, ਬਹੁਤ ਜ਼ਿਆਦਾ ਉਹਨਾਂ ਨੂੰ ਬਹੁਤ ਜ਼ਿਆਦਾ ਜ਼ਖਮੀ ਸੀਗੇ, ਉਹਨਾਂ ਨੂੰ ਆਪਾਂ ਆਪਣੀ ਐਂਬੂਲੈਂਸ 'ਤੇ, ਆਪਣੀ ਗੱਡੀ ਦੇ ਦੁਆਰਾ ਵੀ ਆਪਾਂ ਉਹਨਾਂ ਨੂੰ ਸਿਵਲ ਹੋਸਪਿਟਲ ਪਹੁੰਚਾਇਆ। ਫਿਰ ਉਹਨਾਂ ਦੇ ਵਾਰਸਾਂ ਨੂੰ ਉਹਨਾਂ ਨੂੰ ਕਾਲ ਕਰਕੇ ਉਹਨਾਂ ਨੂੰ ਇਤਲਾਹ ਦਿੱਤੀ ਉਸ ਬਾਰੇ। ਬਹੁਤ ਜ਼ਿਆਦਾ ਮਤਲਬ ਉਹਨਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਜਿੰਨੀ ਸਾਡੇ ਤੋਂ ਹੋ ਪਾਈ ਹੈ।
ਜਿੱਦਾਂ ਕਿਸੇ ਹਾਦਸਾ ਵਾਪਰਦਾ, ਲੋਕ 112 ਦੇ ਲੋਕਾਂ ਨੂੰ ਪਹਿਲੇ ਪਤਾ ਨਹੀਂ ਸੀ, ਜਦੋਂ ਅਸੀਂ ਪਹਿਲਾਂ ਵਾਲਾ ਵੀਡੀਓ ਪਾਇਆ SSP madam ਵਾਲਾ, ਫਿਰ ਫੋਨ ਵੀ ਆਉਣੇ ਸ਼ੁਰੂ ਹੋ ਗਏ। ਕੋਈ ਅਜਿਹਾ ਨੰਬਰ ਵੀ ਹੈਗਾ 112 ਤੇ ਪਹਿਲਾਂ ਕਾਲ ਚੰਡੀਗੜ੍ਹ ਜਾਊਗੀ, ਫਿਰ ਫੋਨ ਤੁਹਾਨੂੰ ਆਊਗਾ, ਕੋਈ ਡਾਇਰੈਕਟ ਨੰਬਰ ਵੀ ਸੰਪਰਕ ਕਰ ਸਕਦੇ?
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਇੱਕ ਪੰਜਾਬ ਸਰਕਾਰ ਨੇ ਸਾਨੂੰ ਇੱਕ ਪਰਸਨਲ ਸਾਡੀ ਗੱਡੀ ਦਾ ਨੰਬਰ ਵੀ ਦਿੱਤਾ ਹੋਇਆ, ਇੱਕ ਫੋਨ ਵੀ ਦਿੱਤਾ ਹੋਇਆ ਸਾਨੂੰ ਇੱਕ ਪਰਸਨਲ। ਜੇ ਕਿਸੇ ਨੂੰ ਉੱਦਾਂ ਕੋਈ ਦਿੱਕਤ, ਕੋਈ ਵੀ ਦਿੱਕਤ ਆਉਂਦੀ ਹੈ, ਵੈਸੇ ਤਾਂ ਕੰਟਰੋਲ ਰੂਮ ਦਾ ਨੰਬਰ 112 ਡਾਇਲ ਕਰਨ 'ਤੇ ਇਮੀਜੈਂਟਲੀ ਅਸੀਂ ਪਹੁੰਚ ਜਾਂਦੇ ਹਾਂ, ਤੈਨਾਤ ਮਤਲਬ ਅਸੀਂ ਡਿਊਟੀ 'ਤੇ ਤੈਨਾਤ ਹੁੰਦੇ ਹਾਂ ਤਾਂ ਸਾਨੂੰ ਕਾਲ ਆਉਣ ਦੇ ਇਮੀਜੈਂਟਲੀ ਅਸੀਂ ਪਹੁੰਚ ਜਾਂਦੇ ਹਾਂ। ਪਰ ਫਿਰ ਵੀ ਜੇਕਰ ਕੋਈ ਹੋਰ ਦਿੱਕਤ ਆਉਂਦੀ ਹੈ ਜਾਂ ਕਿੱਦਾਂ ਵੀ, ਤਾਂ ਫਿਰ ਵੀ ਸਾਨੂੰ ਇੱਕ ਗੱਡੀ ਦਾ ਪਰਸਨਲ ਨੰਬਰ ਵੀ ਦਿੱਤਾ ਹੋਇਆ ਹੈ। ਉਹ ਨੰਬਰ ਹੈਗਾ ਜੀ 9855655505।
98556 52
52505, ਹਾਂਜੀ, 52505 ਉਹ ਗੱਡੀ ਦਾ, ਸੌਰੀ, ਰੂਟ ਦਾ ਕੋਡ ਹੈ। ਜਿੱਦਾਂ ਫਿਰੋਜ਼ਪੁਰ ਤੋਂ ਲੈ ਕੇ ਅਮੀਰ ਖਾਸ ਤੱਕ ਰੂਟ ਕੋਡ ਹੈ, ਮਤਲਬ 52505, ਹਾਂਜੀ।
ਬਿਲਕੁਲ, ਇਹ ਨੰਬਰ ਹੈਗਾ, ਤੁਸੀਂ ਨੰਬਰ ਵੀ ਨੋਟ ਕਰ ਰਹੇ ਹੋ। ਸੁਨੀਲ ਕੁਮਾਰ ਹੋਣਾ ਨੂੰ ਪੁੱਛਦਾ, ਸੁਨੀਲ ਜੀ, ਕੀ ਖਾਸ ਹੈਗਾ ਗੱਡੀ 'ਚ? ਆ ਜਾਓ ਪਰਲੀ ਸਾਈਡ, ਇੱਧਰ ਮੈਂ ਆਉਣਾ ਤੇ ਆਪਾਂ ਦੇਖਦੇ ਹਾਂ ਕਿੱਦਾਂ ਦੇ ਕੈਮਰੇ ਲੱਗੇ ਆ ਜਾਂ ਕਿਵੇਂ ਮੈਸੇਜ ਜਦੋਂ 112 ਦੇ ਆਉਂਦਾ ਹੈ ਤੇ ਉਸ ਤੋਂ ਬਾਅਦ ਕਿਹੜਾ ਕੈਮਰਾ ਹੈ ਜਾਂ ਇਹ ਕੀ ਸਿਸਟਮ ਲੱਗ ਰੱਖਿਆ ਸਾਰਾ, ਉਹਦੇ ਬਾਰੇ ਆਪਾਂ ਜਾਣਕਾਰੀ ਜਿਹੜੀ ਹੈ ਤੁਹਾਡੇ ਤੋਂ ਲੈ ਲੈਂਦੇ ਹਾਂ। ਕੀ ਖਾਸ ਹੈਗਾ ਜੀ?
ਸਰ, ਇਹ ਗੱਡੀਆਂ ਆਪਣੇ ਫਿਰੋਜ਼ਪੁਰ ਦੇ ਵਿੱਚ ਆਪਾਂ ਨੂੰ ਪੰਜ ਗੱਡੀਆਂ ਮਿਲੀਆਂ ਜੀ SSF ਦੀਆਂ, ਜਿਹਦੇ ਵਿੱਚ ਚਾਰ ਗੱਡੀਆਂ ਹਿਲਕਸ ਹੈ ਤੇ ਇਹ ਆਪਾਂ ਨੂੰ ਸਕੋਰਪੀਓ ਮਿਲੀ ਹੈ ਜੀ, ਸਕੋਰਪੀਓ ਐਨ। ਇਹਦੇ ਫਰੰਟ ਤੇ ਆਪਣੇ ਕੋਲ ਸਰ ਇੱਕ ਕੈਮਰਾ ਮਿਲਿਆ ਜੀ।
ਇਹ ਕੈਮਰਾ?
ਇਹ ਕੈਮਰਾ ਜੋ ਆਪਣਾ ਸਾਰਾ ਫਰੰਟ ਕਵਰ ਕਰਕੇ ਚੱਲਦਾ ਜੀ।
ਜੀ।
ਉਸ ਤੋਂ ਇਲਾਵਾ ਇੱਕ ਆਪਾਂ ਨੂੰ ਬੋਡੀ ਕੈਮਰਾ ਮਿਲਿਆ ਜੀ, ਜੋ ਆਪਾਂ ਕੋਈ ਵੀ ਐਕਸੀਡੈਂਟ ਕੇਸ ਜਾਂ ਕੋਈ ਵੀ ਕਿਸੇ ਵੀ ਤਰੀਕੇ ਦਾ ਔਨ ਰੋਡ ਕੋਈ ਡੀਲ ਕਰ ਰਹੇ ਹਾਂ ਕੇਸ, ਤਾਂ ਉਹ ਆਪਣੀ ਬੋਡੀ ਤੇ ਲੱਗਿਆ ਰਹਿੰਦਾ, ਜਿਹੜਾ ਸਾਰਾ ਕਵਰ ਕਰਦਾ ਜੀ। ਉਸ ਤੋਂ ਇਲਾਵਾ ਸਰਕਾਰ ਨੇ ਸਾਨੂੰ ਇੱਕ ਟੈਬ ਦਿੱਤੇ ਹੈ ਜੀ।
ਜੀ।
ਇਹ ਟੈਬ ਤੇ ਕੋਈ ਵੀ ਕਾਲ ਜਾਂ ਉੱਥੋਂ ਦੀ ਲੋਕੇਸ਼ਨ ਸਾਡੇ ਤੱਕ ਪਹੁੰਚ ਜਾਂਦੀ ਹੈ ਵੀ ਕਿਹੜੀ ਜਿਹੜੀ ਜਗ੍ਹਾ।
ਜਿਸ ਜਗ੍ਹਾ ਤੇ ਐਕਸੀਡੈਂਟ ਹੋਇਆ, ਜਿੱਥੋਂ ਫੋਨ ਹੋਇਆ।
ਹਾਂਜੀ, ਹਾਂਜੀ। ਉਹ ਇਹਦੇ ਥਰੂ ਸਾਨੂੰ 112 ਤੇ ਕੋਈ ਵੀ ਕਾਲ ਜਾਏਗੀ, ਉਹ ਸਾਨੂੰ ਇਹਦੇ ਥਰੂ ਪਹੁੰਚ ਜਾਏਗੀ, ਟੈਬ ਦੇ ਵਿੱਚ ਸਾਰੀ ਲੋਕੇਸ਼ਨ ਤੱਕ ਪਹੁੰਚ ਜਾਏਗੀ। ਉਸ ਤੋਂ ਇਲਾਵਾ ਇੱਕ ਸਾਡੇ ਕੋਲ ਆਪਦਾ ਪਰਸਨਲ ਛੋਟਾ ਫੋਨ ਹੈ, ਜਿਹਦਾ ਜਿਹੜਾ ਤੁਹਾਨੂੰ ਨੰਬਰ ਦੱਸਿਆ ਜੀ, 98556 ਹਾਂਜੀ, ਹਾਂਜੀ।
ਜਿਹੜਾ 24 ਘੰਟੇ ਚੱਲਦਾ ਹੈ।
ਇਹ ਡਾਇਰੈਕਟਲੀ ਕਾਲ ਵੀ ਤੁਸੀਂ ਜੋ ਕੋਈ ਕਰਦਾ ਤਾਂ ਉਦੋਂ ਅਸੀਂ ਫੋਨ ਚੱਕਦੇ ਹਾਂ ਜੀ।
ਫੋਨ ਚੱਕਦੇ
ਇਹਦਾ ਨੰਬਰ 98556 52505 ਹੈ ਜੀ। ਇਹਦੇ ਤੇ ਵੀ ਤੁਸੀਂ ਕਾਲ ਕਰ ਸਕਦੇ ਹੋ ਜੀ।
ਮੈਂ ਹੋਰ ਪੁੱਛ ਲਿਆ ਤੁਹਾਨੂੰ, ਜਿਹੜਾ ਇਹ ਟੈਬ ਹੈਗਾ ਨਾ, ਟੈਬ ਜਦੋਂ ਤੁਹਾਨੂੰ 112 ਤੇ ਕੋਈ ਕਾਲ ਕਰਦਾ ਹੈ, ਉਸ ਤੋਂ ਬਾਅਦ ਇੱਥੇ ਕੀ ਲੋਕੇਸ਼ਨ ਵੀ ਆਉਂਦੀ ਹੈ ਤੇ ਉਹ ਨੰਬਰ ਵੀ ਆਉਂਦਾ?
ਹਾਂਜੀ, ਉਹ ਉਹਦੇ ਉੱਪਰ ਸਾਨੂੰ ਪੂਰਾ ਦੱਸ ਦਿੱਤਾ ਜਾਂਦਾ ਵੀ ਕਿੱਦਾਂ ਦਾ ਮੈਸੇਜ ਟਾਈਪ ਕਰ ਵਿੱਚ ਪੂਰਾ ਆ ਜਾਂਦਾ ਜੀ, ਵੀ ਕਿੱਦਾਂ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ, ਕਿਹੜੀਆਂ ਕਿਹੜੀਆਂ ਚੀਜ਼ਾਂ ਦਾ ਐਕਸੀਡੈਂਟ ਹੋਇਆ।
ਓਕੇ।
ਉਹ ਵੀ ਸਾਡੇ ਤੱਕ ਪੂਰੀ ਰਿਪੋਰਟ ਪਹੁੰਚ ਜਾਂਦੀ, ਫਿਰ ਅਸੀਂ ਉਸ ਹਿਸਾਬ ਨਾਲ ਉੱਥੇ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰਦੇ ਹਾਂ।
ਜਦੋਂ ਪਹੁੰਚ ਜਾਂਦੇ ਹੈਗੇ ਆ ਤੇ ਗੱਡੀ ਦੇ ਵਿੱਚ ਹੀ ਉਹ ਸਮਾਨ ਹੈ ਤੁਹਾਡਾ ਫਸਟ ਏਡ?
ਸਾਡੇ ਕੋਲ ਫਸਟ ਏਡ ਫਸਟ ਏਡ ਕਿੱਟ ਹੈ ਜੀ, ਫੁੱਲੀ ਪੂਰੀ ਤਰ੍ਹਾਂ ਦੀ ਇੱਕ ਫਸਟ ਏਡ ਕਿੱਟ ਸਾਨੂੰ ਦਿੱਤੀ ਗਈ ਹੈ।
ਕੀ ਕੁਝ ਹੈ ਉਹਦੇ ਵਿੱਚ?
ਉਹਦੇ ਤੋਂ ਇਲਾਵਾ ਅਸੀਂ ਸਾਰਾ ਜੋ ਵੀ ਮੈਡੀਕਲ ਮੈਡੀਸਿਨ ਆਪਾਂ ਨੂੰ ਉਸ ਮੌਕੇ ਦੇ ਮੁਤਾਬਕ ਚਾਹੀਦੀਆਂ ਹੁੰਦੀਆਂ, ਉਹ ਸਾਰੀਆਂ ਅਸੀਂ ਵਿੱਚ ਰੱਖੀਆਂ ਹੋਈਆਂ ਜੀ।
ਉਹਦੀ ਕੋਈ ਖਾਸ ਟ੍ਰੇਨਿੰਗ ਦਿੱਤੀ ਗਈ ਹੈ ਵੀ ਮਲਮ ਪੱਟੀ ਕਿੱਦਾਂ ਕਰਨੀ ਹੈ ਜਾਂ ਇਸ ਸਮੇਂ ਤੇ ਕਿਹੜੀ ਦਵਾਈ ਜਾਂ ਦੇਣੀ ਹੈਗੀ ਹੈ?
ਇਹ ਸਰ ਸਾਡਾ 3 ਮਹੀਨੇ ਦਾ ਸਰ ਉੱਥੇ ਅਲੱਗ ਤੋਂ ਬੈਚ ਚੱਲਿਆ ਸੀਗਾ, ਜਿਹਦੇ ਵਿੱਚ ਸਾਨੂੰ ਇਹਨਾਂ ਚੀਜ਼ਾਂ ਬਾਰੇ ਟ੍ਰੇਨਿੰਗ ਦਿੱਤੀ ਗਈ ਸੀਗੀ।
ਜੀ।
ਮੈਂ ਫਸਟ ਏਡ ਦੇਣੀ ਜਾਂ ਹੋਰ ਜੋ ਵੀ ਆਪਾਂ ਨੂੰ ਉਸ ਟਾਈਮ ਤੇ ਨੀਡ ਹੈ ਚੀਜ਼ਾਂ ਦੀ ਜਾਂ ਲੋੜ ਹੈ ਮੌਕੇ ਤੇ, ਉਹਦੇ ਮੁਤਾਬਿਕ ਸਾਰੀ ਸਾਨੂੰ ਟ੍ਰੇਨਿੰਗ ਦਿੱਤੀ ਗਈ ਸੀਗੀ।
ਬਿਲਕੁਲ ਜੀ, ਜਾਣਕਾਰੀ ਜਿਹੜੀ ਅਸੀਂ ਹੈ ਉਹ ਤੁਹਾਡੇ ਨਾਲ ਲੈ ਕੇ ਆਏ ਹੈਗੇ ਹਾਂ। ਇਸ ਟੈਬ ਦੇ ਥਰੂ ਤੁਹਾਡਾ ਜਿਹੜਾ ਮੈਸੇਜ ਆਉਂਦਾ ਹੈ, ਇਸ ਟੈਬ ਤੇ ਉਹ ਲੋਕੇਸ਼ਨ ਵੀ ਆਉਂਦੀ, ਉਹ ਮੈਸੇਜ ਵੀ ਆਉਂਦਾ। ਉਸ ਤੋਂ ਬਾਅਦ ਇੱਥੋਂ ਪੂਰੀ ਸਪੀਡ ਦੇ ਵਿੱਚ ਇਹ ਗੱਡੀ ਨਿਕਲਦੀ ਹੈਗੀ ਆ ਵੀ ਜਿੰਨੇ ਲੋਕ ਐਕਸੀਡੈਂਟ ਦੇ ਨਾਲ ਪੀੜਤ ਹੋਏ ਆ, ਜਿੰਨੇ ਲੋਕਾਂ ਦੇ ਸੱਟਾਂ ਲੱਗੀਆਂ, ਉਹਨਾਂ ਦੀ ਜਾਨ ਬਚਾ ਲਈ ਜਾਏ। ਜੇਕਰ ਫਸਟ ਏਡ ਇਹਨਾਂ ਦੇ ਕੋਲ ਹੁੰਦੀ ਹੈ, ਦੇ ਦਿੱਤੀ ਜਾਂਦੀ ਹੈ। ਤੇ ਇਹ ਉਹ ਕੈਮਰਾ ਹੈਗਾ ਜਿਹੜਾ ਪੂਰੀ ਗੱਡੀ ਨੂੰ ਕਵਰ ਕਰਦਾ। ਕਾਫੀ ਫੈਸਿਲਿਟੀ ਇਹਨਾਂ ਗੱਡੀਆਂ 'ਚ ਦਿੱਤੀ ਗਈ ਹੈ।
ਸਕਾਰਪੀਓ ਗੱਡੀ ਜਿਹੜੀ ਹੈ ਉਹ ਇੱਥੇ ਰੁਕਦੀ ਹੈ ਤੇ ਇਸੇ ਗੱਡੀ ਦੇ ਥਰੂ ਹੀ ਉਹਨਾਂ ਲੋਕਾਂ ਦੀ ਜਾਨ ਬਚਾਉਣ ਦਾ ਇੱਕ ਪ੍ਰਣ ਜਿਹੜਾ ਪੰਜਾਬ ਸਰਕਾਰ ਨੇ ਲਿਆ ਸੀ ਵੀ ਸੜਕ ਸੁਰੱਖਿਆ ਫੋਰਸ, SSF ਦਾ ਮਤਲਬ ਇਹੀ ਹੈ ਸੜਕ ਸੁਰੱਖਿਆ ਫੋਰਸ, ਵੀ ਸੜਕ ਤੇ ਜਿਹੜੇ ਲੋਕਾਂ ਨੂੰ ਕੋਈ ਦਿੱਕਤ ਆਈ ਉਹਦੀ ਸੁਰੱਖਿਆ ਕਿਵੇਂ ਕਰਨੀ ਹੈਗੀ ਹੈ। ਪੂਰੀ ਟ੍ਰੇਨਿੰਗ ਦਿੱਤੀ ਗਈ, 3 ਮਹੀਨਿਆਂ ਦਾ ਇਹਨਾਂ ਦਾ ਬੈਚ ਚੱਲਿਆ। ਉਸ ਤੋਂ ਬਾਅਦ ਹੀ ਇਹ ਟੀਮਾਂ ਬਾਜ਼ਾਰ ਦੇ ਵਿੱਚ, ਯਾਨੀ ਕਿ ਮਾਰਕੀਟ ਦੇ ਵਿੱਚ ਇਹਨਾਂ ਨੂੰ ਭੇਜ ਦਿੱਤਾ ਗਿਆ। ਰੋਡਾਂ ਤੇ ਇਹਨਾਂ ਦੇ ਪੁਆਇੰਟ ਬਣਾਏ ਗਏ ਜਿੱਥੇ ਗੱਡੀਆਂ ਰੁਕੀਆਂ ਹੋਈਆਂ ਨੇ। 49 ਕਿਲੋਮੀਟਰ ਦਾ ਇਹ ਦਾਇਰਾ ਫਿਰੋਜ਼ਪੁਰ ਫਾਜ਼ਿਲਕਾ ਵਾਲਾ ਕਵਰ ਕਰਦੀ ਆ ਇਹ ਗੱਡੀ। ਨੰਬਰ ਵੀ ਅਸੀਂ ਇਹਨਾਂ ਦਾ ਜਿਹੜਾ ਸਕਰੀਨ ਤੇ ਦੇ ਦਿੱਤਾ, ਪਰ ਅਸੀਂ ਤਾਂ ਇਹਦੇ ਹਮੇਸ਼ਾ ਇਹ ਗੱਲ ਕਹਿੰਦੇ ਵੀ ਐਕਸੀਡੈਂਟ ਹੋਵੇ ਹੀ ਨਾ, ਇਹਨਾਂ ਨੂੰ ਜਾਣ ਦੀ ਲੋੜ ਪਵੇ ਹੀ ਨਾ। ਪਰ ਫਿਰ ਵੀ ਜੇਕਰ ਕੋਈ ਹਾਦਸਾ ਵਾਪਰਦਾ ਤਾਂ ਇਹਨਾਂ ਟੀਮਾਂ ਨੂੰ ਤੁਸੀਂ ਜ਼ਰੂਰ ਮੌਕੇ ਤੇ ਬੁਲਾ ਸਕਦੇ ਹੋ ਜਾਂ 112 ਡਾਇਲ ਕਰ ਸਕਦੇ ਹੋ ਜਾਂ 98556 52 ਜਿਹੜਾ 505 ਵਾਲਾ ਨੰਬਰ, ਉਹ ਵੀ ਡਾਇਲ ਕਰ ਸਕਦੇ ਹੋ, ਉੱਥੇ ਵੀ ਜਾਣਕਾਰੀ ਦਿੱਤੀ ਜਾ ਸਕਦੀ ਹੈ। ਤੇ ਇਹ ਲੜਕੀਆਂ ਤੇ ਲੜਕੇ ਪੰਜ ਲੋਕਾਂ ਦੀ ਟੀਮ ਦਿਨ ਰਾਤ ਰਹਿੰਦੀ ਹੈ, 8-8 ਘੰਟਿਆਂ ਦੀ ਸ਼ਿਫਟ ਦੇ ਵਿੱਚ ਟੀਮ ਕੰਮ ਕਰਦੀ ਹੈਗੀ ਹੈ। GURUHARSAHAI LIVE ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਵੀ ਤੁਹਾਡੇ ਤੱਕ ਉਹ ਜਾਣਕਾਰੀ ਲੈ ਕੇ ਆਇਆ ਜਾਏ ਜਿਹੜੇ ਲੋਕ ਹਿੱਤ ਲਈ ਹੋਵੇ, ਮਾਨਵਤਾ ਦੇ ਹਿੱਤ ਦੇ ਲਈ ਗੱਲ ਕੀਤੀ ਜਾਵੇ, ਲੋਕਾਂ ਦੇ ਭਲਾਈ ਦੀ ਗੱਲ ਕੀਤੀ ਜਾਵੇ ਤੇ ਹਮੇਸ਼ਾ ਸਾਡੀ ਟੀਮ ਦਾ ਇਹ ਉਪਰਾਲਾ ਰਹਿੰਦਾ ਹੈਗਾ। ਅੱਜ ਦਾ ਵੀਡੀਓ ਕਿਵੇਂ ਲੱਗਿਆ, ਲਾਈਕ, ਸ਼ੇਅਰ, ਕਮੈਂਟ ਕਰਕੇ ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ 'ਚ ਦੇ ਸਕਦੇ ਹੋ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ GURUHARSAHAI LIVE।